ਵਾਹ ਜੀ ਵਾਹ! ਕਹਿੰਦੇ ਪੱਟ ਦੇਖ ਕੇ ਮਾਂ ਨੂੰ ਪੁੱਤ ਕਹਿੰਦਾ ਹੈ। ਬੇਬੇ, ਲੋਕੀ ਤਾਂ ਮੈਨੂੰ ਪਹਿਲਵਾਨ ਕਹਿੰਦੇ ਨੇ, ਪਤਾ ਲੱਗ ਜਾਂਦਾ ਵਿੱਚ ਅਖਾੜਿਆਂ ਦੇ, ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ ਨੇ, ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ ਨੇ। ਕੁਸ਼ਤੀ ਪ੍ਰੇਮੀਆਂ ਦੀ ਜਾਣਕਾਰੀ ਲਈ 8ਵੇਂ ਮਹੀਨੇ ਦੀ 17 ਤਰੀਕ ਨੂੰ ਪਿੰਡ ਪੰਜੋਲਾ, ਜ਼ਿਲ੍ਹਾ ਪਟਿਆਲਾ ਦੀ ਪਵਿੱਤਰ ਧਰਤੀ ਦੇ ਉੱਤੇ ਬਹੁਤ ਵੱਡਾ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ, ਜਿੱਥੇ ਸ਼ੇਰਾ ਪਹਿਲਵਾਨ ਜੀ ਸ਼ੇਰਗੜ੍ਹ ਫਲਾਹੀ ਪੁੱਜੂਗਾ, ਭੋਲਾ ਪਹਿਲਵਾਨ ਜੀ ਬਾਰਨ ਵਾਲੇ ਪੁੱਜਣਗੇ, ਨਰਿੰਦਰ ਪਹਿਲਵਾਨ ਖੰਨੇ ਵਾਲਾ ਪੁੱਜੂਗਾ, ਆਸ਼ੀਸ਼ ਦਿੱਲੀ ਵਾਲਾ ਪੁੱਜੂਗਾ। ਸਮੂਹ ਪ੍ਰਬੰਧਕ ਕਮੇਟੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਸਤਪਾਲ ਸਿੰਘ ਜੀ ਪੂਨੀਆ, ਸਰਦਾਰ ਹਰਜਿੰਦਰ ਸਿੰਘ ਜੀ ਪੰਜੋਲਾ, ਵਿੱਕੀ ਪੂਨੀਆ ਪੈਲਸ ਵਾਲੇ, ਸਰਦਾਰ ਗੁਰਵਿੰਦਰ ਸਿੰਘ ਜੀ ਡਾਕਟਰ ਸਾਹਿਬ।